ਸੁਖਬੀਰ ਸਿੰਘ ਬਾਦਲ ਲੰਘੇ ਦਿਨੀਂ ਇੱਕ ਬਿਆਨ ਦਿੰਦੇ ਨੇ, ਜਿਹਦੇ ਵਿੱਚ ਉਹ ਸਿੱਧੇ ਅਸਿੱਧੇ ਤੌਰ ਦੇ ਉੱਤੇ ਇਹ ਕਹਿੰਦੇ ਨੇ ਕਿ ਮੈਂ ਤਾਂ ਸਾਰਾ ਕੁਝ ਆਪਣੀ ਝੋਲੀ ਪਵਾ ਲਿਆ। ਔਰ ਹਾਲਾਂਕਿ ਸਿੱਧੇ ਤੌਰ ਦੇ ਉੱਤੇ ਇਹ ਨਹੀਂ ਕਿਹਾ ਉਹਨਾਂ ਨੇ ਕਿ ਅਸੀਂ ਕੁਝ ਨਹੀਂ ਕੀਤਾ, ਪਰ ਉਹਨਾਂ ਨੇ ਇੱਕ ਸਟੇਟਮੈਂਟ ਦੇ ਦਿੱਤੀ। ਉਹ ਕਹਿੰਦੇ ਕਿ ਇੱਕ ਧਰਮ ਹਿੱਤ ਦੀ ਪਾਰਟੀ, ਇੱਕ ਧਾਰਮਿਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਇਦਾਂ ਕਰ ਸਕਦੀ ਹੈ? ਯਾਨੀ ਕਿ ਉਹਨਾਂ ਨੇ ਇੱਕ ਸਟੇਟਮੈਂਟ ਦੇ ਦਿੱਤੀ, ਭਾਵੇਂ ਅਸਿੱਧੇ ਤੌਰ ਤੇ ਹੀ, ਕੰਨ ਭਾਵੇਂ ਘੁਮਾ ਕੇ ਫੜ ਲਿਆ, ਪਰ ਕੰਨ ਫੜਿਆ ਜ਼ਰੂਰ ਹੈ। ਔਰ ਜਿਵੇਂ ਉਹ ਸਟੇਟਮੈਂਟ ਦਿੱਤੀ ਗਈ, ਉਹ ਤੋਂ ਇਹੀ ਪ੍ਰਤੀਤ ਹੋਇਆ ਕਿ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਭਾਵੇਂ ਮੈਂ ਤਨਖਾਹ ਲਵਾ ਲਈ, ਭਾਵੇਂ ਮੈਂ ਤਨਖਾਹੀਆ ਵੀ ਕਰਾਰ ਹੋ ਗਿਆ, ਪਰ ਮੈਂ ਇਦਾਂ ਦਾ ਕੀਤਾ ਕੁਝ ਨਹੀਂ। ਹੁਣ ਉਸ ਸਟੇਟਮੈਂਟ ਤੋਂ ਬਾਅਦ ਜਦੋਂ ਵਿਚਾਰ ਹੋਏ, ਤਕਰੀਰਾਂ ਰੱਖੀਆਂ ਗਈਆਂ, ਉਦੋਂ ਚਰਚਾ ਚੱਲੀ ਕਿ ਕੀ ਸੁਖਬੀਰ ਸਿੰਘ ਬਾਦਲ ਦੀ ਇਹ ਸਟੇਟਮੈਂਟ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਏ ਫੈਸਲੇ ਨੂੰ ਸਿੱਧੀ ਚੁਣੌਤੀ ਦਿੰਦੀ ਹੈ? ਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇਣਾ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਲਾਉਣੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਫੈਸਲੇ ਸੁਣਾਏ ਗਏ, ਕੀ ਉਹਨਾਂ ਫੈਸਲਿਆਂ ਨੂੰ ਸਿੱਧੇ ਤੌਰ ਤੇ ਟੱਕਰ ਦਿੰਦਾ ਇਹ ਬਿਆਨ ਸੁਖਬੀਰ ਸਿੰਘ ਬਾਦਲ ਦਾ? ਉਸ ਤੋਂ ਬਾਅਦ ਹੁਣ ਕੁਝ ਮੀਡੀਆ ਰਿਪੋਰਟਸ ਦੇ ਮੁਤਾਬਕ ਕਿਹਾ ਜਾਣ ਲੱਗਿਆ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣ ਜ਼ਰਾ ਐਕਸ਼ਨ ਮੋਡ ਦੇ ਵਿੱਚ ਨੇ। ਹੁਣ ਕਿਹਾ ਜਾਣ ਲੱਗਿਆ ਹੈ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਨਰਮੀ ਨਹੀਂ ਵਰਤਣਗੇ। ਕੁਝ ਮੀਡੀਆ ਰਿਪੋਰਟਸ ਦੇ ਵਿੱਚ ਇੱਥੋਂ ਤੱਕ ਕਿਹਾ ਜਾ ਰਿਹਾ ਹੈ ਕਿ ਸਿੰਘ ਸਾਹਿਬ ਦੇ ਵੱਲੋਂ ਸਿੱਧੇ ਤੌਰ ਤੇ ਗੱਲ ਕਹਿ ਦਿੱਤੀ ਗਈ ਹੈ ਕਿ ਜਿਵੇਂ ਹੁਕਮਨਾਮੇ 'ਚ ਲਿਖਿਆ ਗਿਆ ਸੀ ਕਿ ਸੁਖਬੀਰ ਸਿੰਘ ਬਾਦਲ ਸਹਿਤ ਬਾਕੀ ਲੀਡਰਾਂ ਦੇ ਅਸਤੀਫੇ ਪ੍ਰਵਾਨ ਕੀਤੇ ਜਾਣ, ਉਵੇਂ ਉਹ ਅਸਤੀਫੇ ਪ੍ਰਵਾਨ ਕੀਤੇ ਜਾਣ। ਯਾਨੀ ਕਿ ਸਿੱਧੇ ਤੌਰ ਦੇ ਉੱਤੇ ਇੱਕ ਅਲਟੀਮੇਟਮ ਦੇ ਦਿੱਤਾ। ਜੇ ਇਹ ਦਿੱਤੀ ਜਾਣਕਾਰੀ, ਇਹ ਮਿਲੀ ਜਾਣਕਾਰੀ ਵਿੱਚ ਸੱਚ ਹੈ, ਤਾਂ ਜ਼ਾਹਿਰ ਤੌਰ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਾਰਜਗੁਜ਼ਾਰੀ ਉੱਤੇ, ਕਾਰਜਕਾਰੀ ਉੱਤੇ ਲੋਕਾਂ ਦਾ ਜਿਹੜਾ ਕਥਿਤ ਤੌਰ ਦੇ ਉੱਤੇ ਡਾਮਾਡੋਲ ਹੁੰਦਾ ਵਿਸ਼ਵਾਸ ਸੀ, ਉਹ ਦੁਬਾਰਾ ਪੱਕਾ ਹੋਣ ਲੱਗੇਗਾ। ਕਥਿਤ ਤੌਰ ਤੇ ਡਾਮਾਡੋਲ ਹੁੰਦਾ ਵਿਸ਼ਵਾਸ ਇਸ ਕਰਕੇ ਕਿਹਾ ਗਿਆ ਕਿਉਂਕਿ ਇਸ ਤੋਂ ਪਹਿਲਾਂ ਜਿਹੜੀਆਂ ਤਕਰੀਰਾਂ ਰੱਖੀਆਂ ਗਈਆਂ, ਜਿਹਦੇ ਵਿੱਚ ਕਿਹਾ ਗਿਆ ਕਿ ਸਾਬਕਾ ਜਥੇਦਾਰ ਸਾਹਿਬਾਨ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਦੇ ਘਰ ਜਾ ਕੇ ਉੱਥੇ ਮੀਟਿੰਗਸ ਕਰ ਰਹੇ ਸੀ, ਫੈਸਲੇ ਲੈ ਰਹੇ ਸੀ, ਉੱਥੇ ਆ ਕੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਸ਼ਸ਼ੋਪੰਜ ਮੱਚ ਗਈ ਸੀ, ਬਣ ਗਈ ਸੀ। ਔਰ ਉਹਦੇ ਦਰਮਿਆਨ ਹੁਣ ਕਈ ਮੀਡੀਆ ਰਿਪੋਰਟਸ ਮੁਤਾਬਕ ਇਹ ਕਿਹਾ ਜਾਣ ਲੱਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣ ਕੁਝ ਐਕਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ ਔਰ ਹੁਣ ਉਹ ਸਿੱਧੇ ਤੌਰ ਦੇ ਉੱਤੇ ਅਲਟੀਮੇਟਮ ਦਿੰਦੇ ਨਜ਼ਰ ਆ ਰਹੇ ਨੇ। ਕੀ ਇਹ ਅਲਟੀਮੇਟਮ ਦਿੱਤਾ ਗਿਆ ਹੈ ਔਰ ਕੀ ਇਸ ਦਾ ਕੋਈ ਸਿੱਧਾ ਅਸਰ ਦੇਖਣ ਨੂੰ ਮਿਲੇਗਾ, ਉਹ ਆਉਂਦੇ ਸਮੇਂ ਤੇ ਮੁਨੱਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।